ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, Maur Mandi, Dashmesh Nagar, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਹੁੰਦੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਆ WhatsApp number ਤੇ ਮੈਸੇਜ ਜਾਂ WhatsApp ਕਾਲ ਜੀ। ਰਿਟੇਲ ਦਾ ਪ੍ਰਾਈਸ ਹੈ ਜਿਹੜਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਆ ਜੀ। ਆ ਜਿਹੜਾ ਹੈਗਾ ਆਪਣਾ ਸੂਟ, ਇਹ ਮੈਚਿੰਗ ਸੂਟ ਰਹੂਗਾ ਜੀ, ਮੈਚਿੰਗ ਸੂਟ ਰਹੂਗਾ ਜੀ। ਪ੍ਰਾਈਸ ਰਹੂਗਾ 1195 ਰੁਪਏ ਓਨਲੀ, ਸਿਰਫ 1195 ਰੁਪਏ। ਆ ਦੇਖੋ, ਇਹਦੇ ਤੇ ਵਰਕ ਆਊਗਾ ਜੀ ਸਾਰੀ ਸ਼ਰਟ ਤੇ ਨਾ, ਬੁਟੀਕ ਪੀਸ ਹੈ ਇਹ, ਬੁਟੀਕ ਵਰਕ ਆਊਗਾ, ਤੁਹਾਨੂੰ ਦਿਸ ਹੀ ਰਿਹਾ। ਆ ਫੁੱਲ ਨੇ ਜੀ ਸਾਈਡਾਂ ਤੇ, ਤੇ ਆ ਹੈਗਾ ਇਸ ਦਾ ਫਰੰਟ ਪੈਨਲ। ਐ ਮੰਨ ਕੇ ਚੱਲੋ ਮਤਲਬ ਕਿ 25 ਕੁ ਘੇਰ ਰੈਡੀ ਹੋਊਗਾ ਜੀ ਇਸ ਦਾ। ਇਸ ਦਾ ਘੇਰ ਹੈ ਜਿਹੜਾ ਉਹ 25 ਰੈਡੀ ਹੋ ਜੂ। ਤੇ ਇਸ ਦੇ ਨਾਲ ਬਾਟਮ ਹੈ ਜਿਹੜੀ ਆ ਪ੍ਰਿੰਟਡ ਹੈ ਜੀ, ਇਸ ਤਰ੍ਹਾਂ ਦੀ ਪ੍ਰਿੰਟਡ ਬਾਟਮ ਆਊਗੀ। ਬਹੁਤ ਵਧੀਆ ਗਰਮ ਸੂਟ ਹੈ ਜੀ, ਬਿਲਕੁਲ ਵੀ ਇਸ ਤੇ ਬੁਰ ਨਹੀਂ ਆਊਗਾ। ਤੇ ਪਿਓਰ ਦਾ ਰਹੂਗਾ ਜੀ ਇਸ ਦੇ ਨਾਲ ਦੁਪੱਟਾ, ਪਿਓਰ ਦਾ 2.5 ਮੀਟਰ ਦਾ ਇਸ ਦੇ ਨਾਲ ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ। ਇਸ ਤਰ੍ਹਾਂ ਫੋਰ ਸਾਈਡ ਤੇ ਬਾਟਮ ਨਾਲ ਦੀ ਪੱਟੀ ਲੱਗੀ ਹੋਈ ਹੈ। 1195 ਰੁਪਏ ਇਸ ਦਾ ਰੇਟ ਰਹੂਗਾ। ਬਹੁਤ ਹੀ ਲੈਸ ਦੇ ਵਿੱਚ ਲਾਇਆ ਹੋਇਆ ਜੀ ਆਹ ਸੂਟ। ਆਪਣੇ ਕੋਲ ਇਹ ਲਾਸਟ ਸੈੱਟ ਹੈ। ਪਹਿਲਾਂ ਤਾਂ ਸ਼ਾਇਦ ਆਪਾਂ ਇਹਨਾਂ ਦੀ ਵੀਡੀਓ ਬਣਾ ਹੀ ਨਹੀਂ ਪਾਏ, ਔਰ ਆਹ ਆਪਣੇ ਕੋਲੇ ਲਾਸਟ ਸੈੱਟ ਰਹਿ ਗਿਆ ਇਸ ਟਾਈਮ। ਇਹ ਨਾ ਹਲਕੀ ਜਿਹੀ ਟੋਨ ਦੇ ਵਿੱਚ ਵਾਈਨ ਕਲਰ ਆ ਗਿਆ ਜੀ, ਹਲਕਾ ਜਿਹਾ ਵਾਈਨ ਕਲਰ ਆ ਗਿਆ। ਪਿਓਰ ਦੇ ਦੁਪੱਟੇ ਨਾਲ ਹੈ, ਗਰਮੀਆਂ ਸਰਦੀਆਂ ਵਾਲਾ ਸੂਟ ਜੀ। ਇਹ ਸਰਦੀਆਂ ਵਾਲਾ ਸੂਟ ਪਿਓਰ ਦੁਪੱਟੇ ਨਾਲ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਇੰਨਾ ਕੁ ਕੰਮ ਤੁਸੀਂ ਕਰ ਦਿਆ ਕਰੋ ਜੀ। ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਪਿਸਤਾ ਗ੍ਰੀਨ, ਪਿਸਤਾ ਗ੍ਰੀਨ ਕਲਰ ਆ ਗਿਆ। ਅਗਲਾ ਕਲਰ ਪਿਸਤਾ ਗ੍ਰੀਨ ਆ ਗਿਆ ਜੀ। ਆ ਵੀ ਕਲਰ ਬਹੁਤ ਪਿਆਰਾ ਜੀ, ਬਹੁਤ ਹੀ ਪਿਆਰਾ ਕਲਰ ਆ ਵੀ। ਪੈਨਲ ਵਰਕ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਸੋਹਣਾ। ਔਰ ਆ ਇਸ ਦੀ ਬਾਟਮ ਰਹੂਗੀ ਜੀ, ਪਿਓਰ ਦਾ ਰਹੂਗਾ ਇਸ ਦਾ ਦੁਪੱਟਾ। ਕਲਰ ਕਲੀਅਰ ਹੈ ਵਨੀਤ ਵੀਡੀਓ 'ਚ? ਸਹੀ ਆ ਰਿਹਾ?
ਹਾਂਜੀ, ਕਲਰ ਸਹੀ ਆ ਰਿਹਾ। ਪਿਓਰ ਦੁਪੱਟੇ ਨਾਲ ਪ੍ਰਿੰਟਡ ਬਾਟਮ ਹੈ ਜੀ। ਦੇਖ ਲਓ, ਤੁਹਾਨੂੰ ਥੋੜਾ ਹੋਰ ਖੋਲ ਕੇ ਦਿਖਾ ਦਿੰਦੇ। ਦੇਖੋ, ਇਸ ਤਰ੍ਹਾਂ ਵਧੀਆ ਬਾਟਮ ਲੱਗੀ ਹੋਈ ਹੈ ਇਸ ਦੇ ਨਾਲ। ਬੁਟੀਕ ਪੀਸ ਹੈ ਜੀ, ਗਰਮ ਸੂਟ ਹੈ, ਇਹਦੇ ਵਿੱਚ ਲਾਈਨਿੰਗ ਲਾਉਣ ਦੀ ਵੀ ਨਹੀਂ ਲੋੜ ਹੈਗੀ। ਤਿੰਨ ਕਲਰ ਨੇ ਜੀ ਇਸ ਦੇ ਵਿੱਚ। ਤੀਸਰਾ ਕਲਰ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਤੀਜਾ ਕਲਰ ਆ ਗਿਆ ਜੀ। ਬਹੁਤ ਸੋਹਣਾ ਕਲਰ ਹੈ ਜੀ। ਵਰਕ ਵੀ ਬਹੁਤ ਵਧੀਆ, ਇੰਨੀ ਸਫਾਈ ਨਾਲ ਵਰਕ ਕਰਿਆ ਹੋਇਆ ਨਾ, ਬਹੁਤ ਜ਼ਿਆਦਾ ਗੁੱਠਵਾਂ ਵਰਕ ਹੈ ਜੀ। ਹਾਰਡ ਨਹੀਂ ਹੈਗਾ। ਮੋਸਟਲੀ ਜਿਹੜਾ ਮਸ਼ੀਨ ਵਰਕ ਹੁੰਦਾ ਨਾ, ਉਹ ਥੋੜਾ ਜਿਹਾ ਹਾਰਡ ਹੁੰਦਾ, ਬਟ ਇਹ ਹਾਰਡ ਨਹੀਂ ਹੈਗਾ ਬਿਲਕੁਲ ਵੀ। ਤੇ ਆ ਗਈ ਇਸ ਦੀ ਬਾਟਮ ਜੀ, ਪ੍ਰਿੰਟਡ ਬਾਟਮ ਰਹੂਗੀ ਜੀ। ਆ ਗਈ ਜੀ ਇਸ ਦੀ ਬਾਟਮ ਤੇ ਦੁਪੱਟਾ ਇਸ ਦੇ ਨਾਲ ਐਸੇ ਤਰ੍ਹਾਂ ਹੀ ਬਾਟਮ ਵਾਲੀ ਪੱਟੀ ਲੱਗੀ ਹੋਈ ਹੈ ਜੀ। ਪਿਓਰ ਦਾ ਦੁਪੱਟਾ ਰਹੂਗਾ 2.5 ਮੀਟਰ ਕੱਟ ਦਾ। ਪ੍ਰਾਈਸ ਰਹੂਗਾ, ਜਿਹੜੇ ਆਹ ਪ੍ਰਿੰਟਡ ਬਾਟਮ ਵਾਲੇ ਨੇ ਬੁਟੀਕ ਪੀਸ ਪਿਓਰ ਦੁਪੱਟੇ ਨਾਲ, ਇਹਨਾਂ ਦਾ ਪ੍ਰਾਈਸ ਰਹੂਗਾ ਜੀ 1195 ਰੁਪਏ ਓਨਲੀ। ਜਲਦੀ ਆਰਡਰ ਕਰ ਦਿਓ ਜਿਨ੍ਹਾਂ ਨੇ ਲੈਣੇ ਹੋਏ, ਤਿੰਨੋਂ ਹੀ ਲਾਸਟ ਪੀਸ ਨੇ ਜੀ ਆਪਣੇ ਕੋਲ। ਹਾਂਜੀ, ਅਗਲੇ ਆ ਗਏ ਆਪਣੇ ਕੋਲੇ ਸਟਾਲ ਸੂਟ, ਪਿਓਰ ਪਸ਼ਮੀਨੇ ਦੇ ਹੈਗੇ ਨੇ ਇਹ ਜੀ। ਬਹੁਤ ਵਧੀਆ ਸੌਫਟ ਸੁਪੀਰੀਅਰ ਹੈ ਜੀ ਬੇਸ। ਲੈਂਥ 47 48 ਹੈਗੀ ਹੈ ਜੀ ਇਸ ਦੀ। ਆ ਇਸ ਦੇ ਸ਼ਰਟ ਦਾ ਫਰੰਟ ਆਊਗਾ ਜੀ। ਫਰੰਟ ਤੇ ਨਾ ਵਰਕ ਕਰਿਆ ਹੋਇਆ ਜੀ, ਆਰੀ ਵਰਕ। ਥੋੜਾ ਜਿਹਾ ਮਨੀਤ ਦਿਖਾਇਓ ਇਧਰੋਂ ਜ਼ੂਮ ਕਰਕੇ। ਆਰੀ ਵਰਕ ਕੀਤਾ ਹੋਇਆ ਜੀ ਸਾਰੇ ਫਰੰਟ ਤੇ। ਆ ਜਿਹੜਾ ਤੁਹਾਡਾ ਬਣਿਆ ਹੋਇਆ ਨਾ, ਇਹਦੇ ਤੇ ਸਾਰੇ ਤੇ ਆਰੀ ਵਰਕ ਹੈ ਜੀ। ਆ ਰਹਿ ਜਾਣਗੀਆਂ ਬਾਹਾਂ ਜੀ, ਬਾਜੂ ਇਸ ਤਰ੍ਹਾਂ ਬਣਨਗੀਆਂ ਜੀ। ਬਾਕੀ ਡਿਜ਼ਾਈਨਿੰਗ ਹੈ ਜਿਹੜੀ, ਬੈਕ ਫਰੰਟ ਦੀ ਸੇਮ ਰਹੂਗੀ ਜੀ। ਬੈਕ ਪੀਸ ਤੇ ਆਰੀ ਵਰਕ ਨਹੀਂ ਹੈਗਾ, ਅਦਰਵਾਈਜ਼ ਸੇਮ ਡਿਜ਼ਾਈਨਿੰਗ ਰਹੂਗੀ। ਬਹੁਤ ਜ਼ਿਆਦਾ ਸੌਫਟ ਕੰਫਰਟੇਬਲ ਹੈ ਜੀ। ਕਾਫੀ ਕਲਰ ਦੀ ਇਸ ਦੀ ਰਹੂਗੀ ਜੀ ਬਾਟਮ ਤੇ ਕਾਫੀ ਕਲਰ ਦੇ ਇਸ ਦਾ ਵਧੀਆ ਵਾਲਾ ਪਸ਼ਮੀਨਾ ਲੱਗਿਆ ਹੋਇਆ ਜੀ। ਮਰੀਨੋ ਬੇਸ ਦੀ ਹੈਗੀ ਇਹ ਸ਼ਾਲ।
ਇਹ ਨਾ ਮਸਲੀਨ ਦੀ ਚੁੰਨੀ ਵਾਂਗੂ ਹੈਗਾ, ਇੰਨਾ ਸੌਫਟ ਹੈ ਜੀ। ਮਸਲੀਨ ਦੀ ਚੁੰਨੀ ਜਿੰਨੀ ਆਪਣੀ ਸੌਫਟ ਹੁੰਦੀ ਹੈ ਨਾ, ਓਨਾ ਸੌਫਟ ਹੈ ਜੀ ਆਹ ਸ਼ਾਲ। ਸਟਾਲ ਕੱਟ ਪੂਰੀ ਰਹੂਗੀ ਜੀ, ਖੁੱਲੀ ਡੁੱਲੀ। ਡਿਜ਼ਾਈਨ ਬਹੁਤ ਸੋਹਣਾ, ਤੁਹਾਨੂੰ ਦਿਖ ਹੀ ਗਿਆ। ਇਹ ਆਪਣਾ ਆ ਗਿਆ ਜੀ ਕਾਫੀ ਕਲਰ। ਅਗਲਾ ਆ ਗਿਆ ਜੀ ਇਸ ਦੇ ਵਿੱਚ ਗ੍ਰੀਨ ਕਲਰ। ਅਗਲਾ ਆ ਗਿਆ ਜੀ ਇਹਦੇ ਵਿੱਚ ਗ੍ਰੀਨ ਕਲਰ। ਕਲਰ ਬਹੁਤ ਪਿਆਰਾ ਹੈ, ਗ੍ਰੀਨ ਵੀ ਬਹੁਤ ਸੋਹਣਾ ਲੱਗ ਰਿਹਾ। ਆ ਲਓ ਜੀ, ਆ ਗਿਆ ਗ੍ਰੀਨ ਕਲਰ। ਇਹ ਆ ਗਿਆ ਜੀ ਆਪਣਾ ਗ੍ਰੀਨ ਕਲਰ। ਪਲੇਨ ਬਾਟਮ ਰਹੂਗੀ ਇਸ ਦੀ ਗ੍ਰੀਨ। ਆ ਗਿਆ ਜੀ ਇਸ ਦਾ ਸ਼ਾਲ, ਬਹੁਤ ਹੀ ਪਿਆਰਾ ਸ਼ਾਲ ਹੈ, ਪੂਰਾ ਖੁੱਲਾ ਡੁੱਲਾ। ਪ੍ਰਾਈਸ ਰਹੂਗਾ ਜੀ ਆਹ ਸੂਟਾਂ ਦਾ ਆਪਣਾ 1000 ਰੁਪਿਆ ਓਨਲੀ, ਸਿਰਫ 1000 ਰੁਪਏ ਦਾ ਤੁਹਾਨੂੰ ਸਾਡੇ ਕੋਲੋਂ ਹੀ ਮਿਲੂਗਾ ਜੀ, ਹੋਰ ਕਿਤੋਂ ਨਹੀਂ ਮਿਲਣ ਵਾਲਾ। ਓਨਲੀ 1000 ਰੁਪਇਆ ਪ੍ਰਾਈਸ ਰਹੂਗਾ ਜੀ ਇਸ ਦਾ। ਇਹ ਗ੍ਰੀਨ ਕਲਰ ਸੀਗਾ ਜੀ ਆਪਣੇ ਕੋਲੇ। ਹੁਣ ਆ ਗਿਆ ਜੀ ਆਪਣੇ ਕੋਲੇ ਮਹਿਰੂਨ ਕਲਰ। ਹੁਣ ਆ ਗਿਆ ਜੀ ਆਪਣੇ ਕੋਲੇ ਅਗਲਾ ਕਲਰ ਮਹਿਰੂਨ। ਬਹੁਤ ਹੀ ਸੋਹਣਾ ਹੈ। ਇਹ ਆ ਗਈ ਜੀ ਆਪਣੀ ਸ਼ਰਟ। ਇਹ ਸ਼ਰਟ ਰਹੂਗੀ ਜੀ। ਫੋਟੋ ਸਾਰੇ ਸੂਟਾਂ 'ਚ ਹੀ ਹੈਗੀ ਹੈ ਜੀ, ਫੋਟੋ ਸਾਰੇ ਸੂਟਾਂ 'ਚ ਹੀ ਹੈਗੀ ਹੈ। ਆ ਦੇਖੋ ਜੀ, ਇਹ ਆਪਣਾ ਆ ਗਿਆ ਜੀ। ਇਹ ਨਾ ਮਤਲਬ ਕਿ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਬਾਹਲਾ ਮਹਿਰੂਨ ਜਿਹਾ ਵੀ ਨਹੀਂ ਹੈਗਾ ਗਾ। ਪ੍ਰਾਈਜ਼ ਰਹੂਗਾ 1000 ਰੁਪਏ ਜੀ। ਬਾਟਮ ਰਹੂਗੀ ਇਸ ਦੇ ਨਾਲ ਪਲੇਨ, ਪਲੇਨ ਬਾਟਮ ਰਹੂਗੀ ਜੀ। ਆ ਗਿਆ ਇਸ ਦਾ ਸ਼ਾਲ। ਸ਼ਾਲ ਸਟਾਲ ਪੂਰਾ ਖੁੱਲਾ ਡੁੱਲਾ ਹੈ ਜੀ, ਪੂਰਾ ਖੁੱਲਾ ਡੁੱਲਾ, ਬਹੁਤ ਸੋਹਣਾ। ਆ ਦੇਖੋ ਜੀ, ਇਹ ਮਹਿਰੂਨ ਜਿਹਾ ਹੈਗਾ ਤਾਂ ਮਹਿਰੂਨ ਜੀ, ਮਹਿਰੂਨ ਵੀ ਤਾਂਬਾ ਮਹਿਰੂਨ ਜਿਹਾ ਆ ਗਿਆ, ਬਾਹਲਾ ਡਾਰਕ ਮਹਿਰੂਨ ਨਹੀਂ, ਕਾਲਸ ਜੀ ਤੇ ਸੋਹਣਾ ਕਲਰ ਹੈ ਜੀ, ਖਿੜਮਾ ਤੁਹਾਨੂੰ ਦਿਸ ਹੀ ਰਿਹਾ ਵੀਡੀਓ ਦੇ ਵਿੱਚ। ਬਾਕੀ ਕਲਰ ਨੇ ਜਿਹੜੇ ਉਹ ਕਲੀਅਰ ਆ ਹੀ ਰਹੇ ਨੇਗੇ।
ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਬਲੂ। ਬਹੁਤ ਹੀ ਪਿਆਰਾ ਕਲਰ ਹੈ ਬਲੂ ਵੀ, ਬਹੁਤ ਸੋਹਣਾ ਲੱਗ ਰਿਹਾ। ਅਗਲਾ ਆ ਗਿਆ ਜੀ ਬਲੂ ਕਲਰ। ਬਲੂ ਕਲਰ, ਹੋਰ ਵੀ ਸਾਰੇ ਕਲਰ ਨੇ ਨਾ, ਕਲਰ ਕੰਟਰਾਸਟ ਇਹਦੇ ਵਿੱਚ ਬਹੁਤ ਹੀ ਸੋਹਣਾ ਹੈਗਾ। ਜੇ ਕਲਰ ਹੀ ਵਧੀਆ ਵਿੱਚ ਖਿੜਮੇ ਜੇ ਕਲਰ ਲੱਗੇ ਹੋਏ ਹੋਣ ਨਾ, ਤਾਂ ਡਿਜ਼ਾਈਨ ਹੈ ਜਿਹੜਾ ਉਹ ਹੋਰ ਵੀ ਸੋਹਣਾ ਲੱਗਣ ਲੱਗ ਜਾਂਦਾ ਜੀ। ਕਈ ਵਾਰੀ ਕਲਰ ਹੀ ਡੱਲ ਜੇ ਉੱਠਣ ਉੱਠਣ ਜੇ ਨਾ ਵਧੀਆ। ਆ ਦੇਖੋ ਜੀ, ਕਿੰਨਾ ਵਧੀਆ ਲੱਗਦਾ। ਨੇਵੀ ਬਲੂ ਹੈ ਜੀ, ਨੇਵੀ ਬਲੂ ਕਲਰ ਹੈ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈਗਾ। ਪਲੇਨ ਇਸ ਦੀ ਬਾਟਮ ਆਊਗੀ ਜੀ। ਤੇ ਹੁਣ ਤੁਹਾਨੂੰ ਆਪਾਂ ਇਸ ਦਾ ਸ਼ਾਲ ਦਿਖਾਉਣੇ ਆ। ਇਹ ਨੇਵੀ ਹੈ ਕਿ ਬਲੈਕ ਹੈ ਵਨੀਤ? ਤੁਹਾਨੂੰ ਕਿਵੇਂ ਲੱਗਦਾ? ਬਲੈਕ ਹੈ? ਮੈਨੂੰ ਤਾਂ ਨੇਵੀ ਲੱਗਦਾ। ਵੀਡੀਓ 'ਚ ਬਲੈਕ ਦਿਸ ਰਿਹਾ, ਬਲੈਕ ਕਲਰ ਹੈ ਨਾ, ਬਲੈਕ ਹੈ ਜੀ। ਮੈਨੂੰ ਐ ਲੱਗਿਆ ਕਿ ਇਹ ਨੇਵੀ ਕਲਰ ਹੈ, ਨੇਵੀ ਨਹੀਂ ਹੈਗਾ ਜੀ, ਇਹ ਹੈਗਾ ਬਲੈਕ ਕਲਰ। ਐਨਕ ਤੋਂ ਬਿਨਾ ਬਲੈਕ ਕਲਰ ਹੈ ਨਾ ਜਿਹੜਾ, ਉਹ ਪ੍ਰੋਪਰ ਨਹੀਂ ਦਿਸਦਾ। ਬਲੈਕ ਤੇ ਜਿਹੜਾ ਨੇਵੀ ਕਲਰ ਹੈ ਨਾ, ਉਹਦੇ ਵਿੱਚ ਡਿਫਰੈਂਸ ਨਹੀਂ ਪਤਾ ਲੱਗਦਾ ਮੈਨੂੰ। ਇਹ ਹੈਗਾ ਜੀ ਬਲੈਕ ਕਲਰ, ਬਹੁਤ ਪਿਆਰਾ ਲੱਗ ਰਿਹਾ। ਪ੍ਰਾਈਸ ਰਹੂਗਾ 1000 ਰੁਪਇਆ ਓਨਲੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।